ਦਮਦਮਾ ਸਾਹਿਬ ਦੀ ਧਰਤੀ ਤੋਂ ਅਰਦਾਸ ਕਰਕੇ ਤੁਰਿਆ। ਵਿਦਵਾਨ ਕਹਿੰਦਾ, ਚੜਿਆ ਵੀਰ ਅਕਾਲੀ ਚੋਟਾਂ ਮਾਰ ਕੇ, ਉਸ ਢਾਕ ਉੱਤੇ ਲਟਕਾ ਲਈ ਭੈਣ ਭੁਝੰਗ ਦੀ, ਉਹਦੇ ਮੋਢੇ ਧਰੀ ਦਨਾਲੀ ਪੁੱਤਰੀ ਕਾਲ ਦੀ, ਉਹਦੇ ਸੱਜੇ ਸੰਗ ਅਠਾਲੀ ਬਲਦੀ ਲਾਟ ਜਿਉਂ, ਉਹਦੀ ਕਰਦੇ ਸੀ ਰਖਵਾਲੀ ਚੱਕਰ ਸੀਸ ਦੀ, ਉਹਦੇ ਮੱਥੇ ਡਲਕੇ ਲਾਲੀ ਸਾਵੀਂ ਸੂਰਜੋਂ, ਉਹਦੇ ਨੇਤਰ ਦੇਣ ਦਿਖਾਲੀ ਤਾਰੇ ਡਲਕਦੇ, ਉਹ ਪਾਸੇ ਰਣ ਦਾ ਵਾਲੀ ਜੁੱਧ ਦਾ ਦੇਵਤਾ, ਉਹਦੇ ਦਰ ਤੇ ਖਲੀ ਖਰੀ ਸਵਾਲੀ ਜਾਪੇ ਮੌਤ ਵੀ। ਪਹੁੰਚੇ ਨੇ ਮਾਲਵੇ ਦੀ ਧਰਤੀ ਤੋਂ ਪੰਜ ਹਜ਼ਾਰ ਸੂਰਮਾ ਉਹਨਾਂ ਦੇ ਨਾਲ। ਇਧਰੋਂ ਪਹੁੰਚਦੇ ਹੋਏ ਸੂਰਮੇ ਪਹੁੰਚ ਗਏ ਨੇ ਮਾਝੇ ਦੀ ਧਰਤੀ ਤੇ। ਪੱਤਣ ਲੱਗ ਕੇ ਤਰਨ ਤਾਰਨ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ ਦਸ ਹਜ਼ਾਰ ਸੂਰਮਾ ਹੋ ਗਿਆ ਬਾਬਾ ਦੀਪ ਸਿੰਘ ਜੀ ਦੇ ਨਾਲ। ਅੱਜ ਦਿਨ ਹੈ ਜਿੱਦਣ ਬਾਬਾ ਜੀ ਦੀ ਸ਼ਹਾਦਤ ਹੋਈ ਆ, ਗਿਆਰਾਂ ਨਵੰਬਰ ਸਤਾਰਾਂ ਸੌ ਸਤਵੰਜਾ ਦਾ। ਤੇ ਬਾਬਾ ਦੀਪ ਸਿੰਘ ਜੀ ਨੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕੀਤੀ ਹੈ। ਹੁਣ ਸ਼ਹੀਦਾਂ ਦੇ ਸਰਤਾਜ ਪਾਤਸ਼ਾਹ ਜੀ ਕਿਰਪਾ ਕਰਿਓ, ਰਹਿਮਤ ਕਰਿਓ। ਅਰਦਾਸ ਕਿੱਦਾਂ ਦੀ ਕੀਤੀ ਹੈ? ਇੱਕ ਪ੍ਰਣ ਕੀਤਾ ਹੈ, ਪਾਤਸ਼ਾਹ ਓਨਾ ਚਿਰ ਮੈਂ ਸ਼ਹੀਦ ਨਹੀਂ ਹੋਣਾ। ਅਰਦਾਸ ਕੀਤੀ ਜਾਂਦੀ ਹੈ ਵੀ ਜੇ ਮੈਂ ਆਹ ਕੰਮ ਨਾ ਕਰ ਸਕਾਂ ਤੇ ਮੈਂ ਸ਼ਹੀਦ ਹੋ ਜਾਵਾਂਗਾ। ਬਾਬਾ ਦੀਪ ਸਿੰਘ ਜੀ ਦੀ ਅਨੋਖੀ ਅਰਦਾਸ ਸੀ। ਉਹਨਾਂ ਕਿਹਾ, ਪਾਤਸ਼ਾਹ ਓਨਾ ਚਿਰ ਮੈਂ ਸ਼ਹੀਦ ਨਹੀਂ ਹੋਣਾ ਜਿੰਨਾ ਚਿਰ ਵੈਰੀਆਂ ਦੇ ਝੰਡੇ ਦਰਬਾਰ ਸਾਹਿਬ ਤੋਂ ਪੁੱਟ ਨਹੀਂ ਲੈਂਦਾ। ਇਹ ਅਨੋਖੀ ਅਰਦਾਸ ਸੀ ਬਾਬਾ ਦੀਪ ਸਿੰਘ ਜੀ ਦੀ। ਹੁਣ ਬਾਬਾ ਦੀਪ ਸਿੰਘ ਜੀ ਨੇ ਯੋਧਿਆਂ ਦੇ ਸਿਦਕ ਨੂੰ ਪਰਖਣਾ ਹੈ। ਬਾਬਾ ਦੀਪ ਸਿੰਘ ਨੇ ਸਾਹਮਣੇ ਦਸ ਹਜ਼ਾਰ ਸੂਰਮਾ ਖੜਾ ਹੈ। ਇੱਕ ਤਸਵੀਰ ਵੇਖਦੇ ਹਾਂ, ਬਾਬਾ ਦੀਪ ਸਿੰਘ ਜੀ ਦੇ ਹੱਥ ਵਿੱਚ ਖੰਡਾ ਹੈ, ਉਹਨਾਂ ਦੇ ਸਾਹਮਣੇ ਜਵਾਨ ਖੜੇ, ਉਹ ਸਿੱਖ ਖੜੇ ਸੀ। ਬਾਬਾ ਦੀਪ ਸਿੰਘ ਨੇ ਫਿਰ ਧਰਤੀ ਤੇ ਇੱਕ ਲੀਕ ਮਾਰੀ ਆ। ਉਹਨਾਂ ਕਿਹਾ, ਯੋਧਿਆਂ ਦੇ ਸਿਦਕ ਨੂੰ ਪਰਖਿਆ। ਉਹਨਾਂ ਕਿਹਾ, ਉਹ ਸੂਰਮਾ ਇਸ ਲੀਕ ਨੂੰ ਟੱਪਿਓ ਜਿਹੜਾ ਸੂਰਮਾ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਸ਼ਹੀਦ ਹੋਣ ਵਾਸਤੇ ਜਾਣਾ ਚਾਹੁੰਦਾ ਹੈ, ਜਿਹਨੂੰ ਆਪਣੇ ਘਰਦਿਆਂ ਨਾਲ ਪਿਆਰ ਹੈ, ਆਪਣੇ ਸਰੀਰ ਦੇ ਨਾਲ ਪਿਆਰ ਹੈ, ਕਿਸੇ ਵੀ ਚੀਜ਼ ਦੇ ਨਾਲ ਪਿਆਰ ਹੈ, ਜ਼ਿੰਦਗੀ ਦੇ ਨਾਲ ਪਿਆਰ ਹੈ, ਉਹ ਲੀਕ ਟੱਪਿਓ ਨਾ। ਕਿਵੇਂ ਬਾਬਾ ਦੀਪ ਸਿੰਘ ਜੀ ਨੇ ਧਰਤੀ ਤੇ ਖਿੱਚ ਕੇ ਲੀਕ ਯੋਧਿਆਂ ਦੇ ਸਿਦਕ ਨੂੰ ਪਰਖਿਆ। ਖ- ਉਸ ਵੇਲੇ ਦਾ ਸਾਕੇ ਦੀ ਤਰਜ਼ ਤੇ ਗਾ ਕੇ ਸ਼ਮਸ਼ੇਰ ਸਿੰਘ ਮਿਸ਼ਰਪੁਰ ਦਾ ਢਾਡੀ ਜਥਾ ਇਉਂ ਬੇਨਤੀ ਕਰਦਾ ਜੀ।
ਲੀਕ ਮਾਰ ਕੇ ਦੀਪ ਸਿੰਘ ਖੰਡਾ ਲਿਸ਼ਕਾਵੇ, ਬੋਲੇ ਅੱਗੇ ਲੀਕ ਤੋਂ ਓ ਸੂਰਾ ਆਵੇ। ਬੋਲੇ ਅੱਗੇ ਲੀਕ ਤੋਂ ਉਹ ਸੂਰਾ ਆਵੇ, ਜਿਸ ਨੂੰ ਮੌਤ ਕਬੂਲ ਹੈ ਦਿਲ ਨਹੀਂ ਡੋਲਾਵੇ। ਜਿਸ ਨੂੰ ਮੌਤ ਕਬੂਲ ਹੈ ਦਿਲ ਨਹੀਂ ਡੋਲਾਵੇ, ਪੁਰਜਾ ਪੁਰਜਾ ਕੱਟ ਮਰੇ ਨਾ ਕੰਡ ਵਿਖਾਵੇ। ਪੁਰਜਾ ਪੁਰਜਾ ਕੱਟ ਮਰੇ ਨਾ ਕੰਡ ਵਿਖਾਵੇ, ਮਾਰੇ ਤੇਗਾਂ ਸਿੱਧੀਆਂ ਸਿੱਧੇ ਮੂੰਹ ਖਾਵੇ।
ਮਾਰੇ ਤੇਗਾਂ ਸਿੱਧੀਆਂ ਸਿੱਧੇ ਮੂੰਹ ਖਾਵੇ, ਹੋਲੀ ਖੇਡੇ ਖੂਨ ਦੀ ਸੀਤਲ ਰੰਗ ਲਾਵੇ। ਓ ਹੋਲੀ ਖੇਡੇ ਖੂਨ ਦੀ ਸੀਤਲ ਰੰਗ ਲਾਵੇ।